ਕਾਮ ਯੋਧੇ ਨੇ ਕਈਆਂ ਰਿਖੀਆਂ ਤਪੀਆਂ ਨੂੰ ਮਿੱਟੀ ਵਿੱਚ ਮਿਲਾ ਦਿੱਤਾ ਹੈ, ਦੇਵਤਿਆਂ ਨੂੰ ਵੀ ਕਲੰਕੀ ਕਰ ਦਿੱਤਾ ਹੈ। ਜਿਵੇਂ ਇਸ ਵਿੱਚ ਸਿੰਗੀ ਰਿਖੀ ਵਰਗੇ ਰੁੜ ਗਏ, ਨਾਰਦ ਵਰਗਿਆਂ ਨੂੰ ਬਾਂਦਰ ਦੇ ਮੂੰਹ ਲਾਉਣੇ ਪਏ, ਕਰੀਚਕ ਵਰਗੇ ਬਲੀ ਨਾਸ਼ ਹੋ ਗਏ, ਇੰਦਰ ਨੂੰ ਹਜ਼ਾਰ ਭਗਾਂ ਦਾ ਸ਼ਰਾਪ ਮਿਲਿਆ, ਚੰਦਰਮਾ ਕਲੰਕੀ ਹੋਇਆ, ਬ੍ਰਹਮਾ ਨੇ ਚਾਰ ਮੂੰਹ ਲਵਾਏ, ਵਿਸ਼ਨੂੰ ਜੀ ਨੇ ਜਲੰਧਰ ਦੈਂਤ ਦੀ ਘਰ ਵਾਲੀ ਬ੍ਰਿੰਦਾ ਰਾਖਸ਼ਣੀ ਦਾ ਸੱਤ ਤੋੜਿਆ ਸੀ। ਪਤਾ ਲੱਗਣ ਤੇ ਬ੍ਰਿੰਦਾ ਰਾਖਸ਼ਣੀ ਨੇ ਸ਼ਰਾਪ ਦੇ ਦਿੱਤਾ, ਜਾ ਤੂੰ ਗੰਡਕਾ ਨਦੀ ਦਾ ਪੱਥਰ ਬਣ। ਤਾਂ ਅੱਗਿਓਂ ਭਗਵਾਨ ਨੇ ਕਿਹਾ, ਜੇ ਮੈਂ ਪੱਥਰ ਬਣਾਂਗਾ ਤਾਂ ਤੂੰ ਵੀ ਤੁਲਸੀ ਬਣ ਕੇ ਮੇਰੇ ਉੱਪਰ ਚੜ੍ਹਦੀ ਰਹੇਂਗੀ। ਕਾਮ ਕ੍ਰੋਧ ਨਾ ਮੋਹੀਐ ਬਿਨਸੈ ਲੋਭ ਸੁਆਨ। ਸਾਧ ਸੰਗਤ ਵਿੱਚ ਮਿਲਣ ਕਰਕੇ ਕਾਮ ਕ੍ਰੋਧ ਅਤੇ ਮੋਹ ਹੋ ਜਾਂਦਾ ਹੈ, ਉਸ ਦਾ ਮੋਹ ਵੀ ਨਹੀਂ ਰਹਿੰਦਾ। ਕਾਮ ਕ੍ਰੋਧ ਆਦਿਕ ਕੋਈ ਦੁਸ਼ਮਣ ਵੀ ਨਹੀਂ ਮੋਹਦਾ ਅਤੇ ਲੋਭ ਰੂਪ ਸੁਆਨ ਕੁੱਤਾ ਵੀ ਵਿਨਸੈ ਬਿਨਸ ਮਰ ਜਾਂਦਾ ਹੈ। ਕ੍ਰੋਧ ਜਿਸ ਨੇ ਬੜੇ ਬੜੇ ਰਿਖੀਆਂ ਵਿੱਚ ਵਸ ਕੇ ਸ਼ਰਾਪ ਦਵਾਏ। ਦੁਰਵਾਸ਼ਾ ਰਿਖੀ ਨੇ ਸ਼ਰਾਪ ਦੇ ਕੇ ਯਾਦਵਾਂ ਨੂੰ ਨਾਸ਼ ਕੀਤਾ। ਜਦੋਂ ਅੰਬਰੀਕ ਨੂੰ ਸ਼ਰਾਪ ਦੇਣ ਲੱਗਾ ਤਾਂ ਕ੍ਰਿਸ਼ਨ ਜੀ ਦਾ ਸੁਦਰਸ਼ਨ ਚੱਕਰ ਪਿੱਛੇ ਲੱਗਾ, ਕਿਸੇ ਨੇ ਰੱਖਿਆ ਨਹੀਂ ਕੀਤੀ। ਫਿਰ ਇਸੇ ਕ੍ਰੋਧ ਦੇ ਵਸ਼ੀਕਾਰ ਹੋ ਕੇ ਸੌ ਗੁਨਾਹ ਕਰਨ ਤੋਂ ਦੁਰਵਾਸ਼ਾ ਨੇ ਆਪਣੇ ਇਸਤਰੀ ਸ਼ਰਾਪ ਦੇ ਕੇ ਭਸਮ ਕਰ ਦਿੱਤਾ ਸੀ। ਇਸੇ ਹੀ ਕ੍ਰੋਧ ਦੇ ਵਸ ਹੋ ਕੇ ਪਰਸਰਾਮ ਨੇ ਇੱਕ ਵਾਰ ਛਤਰੀ ਰਾਜੇ ਮਾਰ ਕੇ ਉਹਨਾਂ ਦੇ ਲਹੂ ਦੇ ਕੁੰਡਾਂ ਵਿੱਚ ਇਸ਼ਨਾਨ ਕੀਤਾ ਸੀ। ਵਿਆਸ ਰਿਖੀ ਨੇ ਗਣੇਸ਼ ਜੀ ਦੇ ਵਾਰ-ਵਾਰ ਪੁੱਛਣ ਤੋਂ ਕ੍ਰੋਧ ਕਰਕੇ ਕਿਹਾ, ਜਿਹੜਾ ਇੱਥੇ ਮਰੇਗਾ ਉਹ ਗਧਾ ਬਣੇਗਾ। ਬੜੇ ਭਾਰੀ ਪਰਿਵਾਰ ਦੇ ਮੋਹ ਵਿੱਚ ਫਸੇ ਹੋਏ ਇੱਕ ਬੁੱਢੇ ਨੂੰ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਜਦੋਂ ਤਾਰਨ ਗਏ ਸਨ ਤਾਂ ਜਾ ਕੇ ਉਹਨਾਂ ਨੇ ਕਿਹਾ, ਤੈਨੂੰ ਮੁਕਤ ਕਰ ਦਈਏ। ਬੁੱਢੇ ਨੇ ਉੱਤਰ ਦਿੱਤਾ, ਜੀ ਮੈਂ ਨਹੀਂ ਮੁਕਤ ਹੋਣਾ, ਮੈਂ ਹੀ ਤਾਂ ਘਰ ਦੀ ਰਾਖੀ ਕਰਦਾ ਹਾਂ। ਫਿਰ ਮੋਹ ਕਰਕੇ ਉਸੇ ਘਰ ਵਿੱਚ ਮਰ ਮਰ ਕੇ ਬਲਦ ਬਣਿਆ, ਕੁੱਤਾ ਬਣਿਆ, ਸੱਪ ਬਣਿਆ ਤੇ ਕੀੜਾ ਬਣਿਆ ਸੀ। ਫਿਰ ਸਤਿਗੁਰਾਂ ਨੇ ਕੀੜਾ ਬਣੇ ਹੋਏ ਨੂੰ ਮੁਕਤ ਕੀਤਾ ਸੀ। ਇਸੇ ਮੋਹ ਦੇ ਵਸ ਹੋ ਕੇ ਵਸ਼ਿਸ਼ਟ ਜੀ ਪੁੱਤਰਾਂ ਦੀ ਮੌਤ ਸੁਣ ਕੇ ਗਲ ਵਿੱਚ ਫਾਹੀ ਪਾ ਕੇ ਪਹਿਲਾਂ ਬਿਆਸ ਦਰਿਆ ਵਿੱਚ ਡੁੱਬ ਕੇ ਮਰਨ ਲੱਗੇ ਤਾਂ ਫਾਹੀ ਟੁੱਟ ਗਈ। ਫਿਰ ਸਤਲੁਜ ਦਰਿਆ ਵਿੱਚ ਛਾਲ ਮਾਰੀ ਤਾਂ ਦਰਿਆ ਦਾ ਪਾਣੀ ਸੌ ਹਿੱਸਿਆਂ ਵਿੱਚ ਵੰਡਿਆ ਗਿਆ, ਜਿਸ ਕਰਕੇ ਪਾਣੀ ਗਿੱਟੇ ਗਿੱਟੇ ਹੋ ਗਿਆ, ਡੁੱਬ ਨਹੀਂ ਸਕੇ ਸਨ। ਫਿਰ ਸ੍ਰੀ ਕੇਸਗੜ੍ਹ ਸਾਹਿਬ ਵਾਲੀ ਪਹਾੜੀ ਨਾਲ ਜਦ ਟੱਕਰ ਮਾਰ ਕੇ ਮਰਨ ਲੱਗੇ ਤਾਂ ਆਕਾਸ਼ ਬਾਣੀ ਹੋਈ, ਹੇ ਰਿਖੀ, ਗਰਭ ਵਾਲੇ ਪੁੱਤਰ ਤੋਂ ਤੇਰੀ ਕੁੱਲ ਚੱਲੇਗੀ, ਤੂੰ ਮਰ ਨਾ।
ਜਿਸ ਮੋਹ ਦੇ ਵੱਸ ਹੋ ਕੇ ਇਬਰਾਹੀਮ ਨੇ ਆਪਣੇ ਪੁੱਤਰ ਦੀ ਕੁਰਬਾਨੀ ਦੇਣ ਤੋਂ ਅੱਖਾਂ ਤੇ ਪੱਟੀ ਬਣਾ ਲਈ ਸੀ, ਫਿਰ ਵੀ ਪੁੱਤਰ ਦੀ ਕੁਰਬਾਨੀ ਨਾ ਦੇ ਸਕਿਆ ਅਤੇ ਬੱਕਰੇ ਦੀ ਬਲੀ ਦੇ ਦਿੱਤੀ ਸੀ। ਅੱਗੇ ਸਾਖੀ ਰਿਖੀ ਅਤੇ ਹਰਨ ਦੀ। ਇੱਕ ਰਿਖੀ ਜੰਗਲ ਵਿੱਚ ਤਪ ਕਰਦਾ ਸੀ। ਇੱਕ ਦਿਨ ਕੋਈ ਹਰਨ ਸ਼ਿਕਾਰੀਆਂ ਦੇ ਫੱਟੜ ਕਰ ਦਿੱਤਾ। ਉਹ ਹਰਨ ਰਿਖੀ ਪਾਸ ਆ ਗਿਆ। ਰਿਖੀ ਨੇ ਫੜ ਕੇ ਬਚਾ ਲਿਆ, ਪ੍ਰੇਮ ਨਾਲ ਪਾਲਣ ਪੋਸ਼ਣ ਲੱਗ ਪਿਆ, ਜਿਸ ਕਰਕੇ ਮੋਹ ਪੈ ਗਿਆ। ਇੱਕ ਦਿਨ ਰਿਖੀ ਦੀ ਸਮਾਧੀ ਲੱਗ ਗਈ। ਹਰਨ ਘਾਹ ਚਰਦਾ ਚਰਦਾ ਦੂਰ ਜੰਗਲ ਵਿੱਚ ਨਿਕਲ ਗਿਆ। ਸ਼ਿਕਾਰੀਆਂ ਨੇ ਮਾਰ ਲਿਆ। ਜਦ ਰਿਖੀ ਦੀ ਸਮਾਧੀ ਖੁੱਲ੍ਹੀ ਤਾਂ ਕੀ ਵੇਖਿਆ ਕਿ ਸ਼ਿਕਾਰੀ ਉਹੀ ਹਰਨ ਮਾਰ ਕੇ ਚੁੱਕੀ ਜਾਂਦੇ ਹਨ। ਮੋਹ ਕਰਕੇ ਐਸਾ ਹੌਂਕਾ ਲਿਆ ਕਿ ਪ੍ਰਾਣ ਹੀ ਤਿਆਗ ਦਿੱਤੇ, ਜਿਸ ਕਰਕੇ ਰਿਖੀ ਮਰ ਕੇ ਹਰਨ ਦੀ ਜੂਨ ਵਿੱਚ ਪਿਆ ਸੀ। ਜੜ ਭਰਤ ਹੋ ਕੇ ਫਿਰ ਜਨਮਿਆ ਸੀ। ਲੋਭ, ਜਿਸ ਲੋਭ ਦੇ ਵੱਸ ਹੋ ਕੇ ਵਿਸ਼ਵਾਮਿੱਤਰ ਸੂਰ ਬਣਿਆ ਸੀ ਅਤੇ ਹਰੀਚੰਦ ਰਾਜੇ ਨੂੰ ਚੰਡਾਲਾਂ ਦੇ ਘਰ ਵੇਚ ਦਿੱਤਾ ਸੀ। ਜਿਵੇਂ ਲੋਭੀ ਪੰਡਤ ਨੇ ਰਾਜ ਕੰਨਿਆ ਨੂੰ ਸੰਦੂਕ ਵਿੱਚ ਪਵਾ ਕੇ ਦਰਿਆ ਵਿੱਚ ਰੁੜ੍ਹਾਇਆ ਸੀ, ਫਿਰ ਉਸ ਪੰਡਤ ਨੂੰ ਰਿੱਛ ਨੇ ਖਾ ਲਿਆ ਸੀ। ਲੋਭ ਲਹਿਰ ਸਭ ਸੁਆਨ ਹਲਕ ਹੈ ਹਲਕਿਓ ਸਭੈ ਬੇਗਾਰੇ। ਲੋਭੀ ਪੁਰਸ਼ ਦੀ ਹਾਲਤ ਹਲਕੇ ਕੁੱਤੇ ਵਰਗੀ ਹੁੰਦੀ ਹੈ। ਜਿਸ ਤਰ੍ਹਾਂ ਹਲਕਿਆ ਕੁੱਤਾ ਆਪਣਾ ਤੇ ਪਰਾਇਆ ਨਹੀਂ ਪਛਾਣਦਾ, ਸਭ ਨੂੰ ਕੱਟਦਾ ਹੈ, ਪੂਛ ਸਿੱਧੀ ਹੁੰਦੀ ਹੈ, ਮੂੰਹ ਵਿੱਚੋਂ ਝੱਗ ਜਾਂਦੀ ਹੈ ਅਤੇ ਪਾਣੀ ਤੋਂ ਬਹੁਤ ਡਰਦਾ ਹੈ। ਇਸੇ ਹੀ ਤਰ੍ਹਾਂ ਲੋਭੀ ਆਦਮੀ ਹਰ ਇੱਕ ਅੱਗੇ ਹੱਥ ਅੱਡੀ ਰੱਖਦਾ ਹੈ, ਮੰਗਦਾ ਹੋਇਆ ਸ਼ਰਮ ਨਹੀਂ ਕਰਦਾ, ਮੂੰਹ ਵਿੱਚੋਂ ਨਿੰਦਿਆ ਰੂਪ ਝੱਗ ਹਰ ਵਕਤ ਜਾਂਦੀ ਰਹਿੰਦੀ ਹੈ, ਸਾਧ ਸੰਗਤ ਤੋਂ ਡਰਦਾ ਰਹਿੰਦਾ ਹੈ, ਜਿਸ ਵਿੱਚ ਨਾਮ ਰੂਪ ਜਲ ਦਾ ਪ੍ਰਵਾਹ ਚੱਲਦਾ ਹੈ। ਤ੍ਰਿਸ਼ਨਾ ਕਰਕੇ ਦਸੇ ਦਿਸ਼ਾ ਵਿੱਚ ਦੌੜਿਆ ਫਿਰਦਾ ਹੈ, ਪਰ ਤ੍ਰਿਸ਼ਨਾ ਫਿਰ ਵੀ ਨਹੀਂ ਮਿਟਦੀ। ਸਤਨਾਮ ਸ਼੍ਰੀ ਵਾਹਿਗੁਰੂ। ਇਸੇ ਹੀ ਤਰ੍ਹਾਂ ਹੋਰ ਧਾਰਮਿਕ ਸਾਖੀਆਂ ਸੁਣਨ ਵਾਸਤੇ ਆਪ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਰੋ। ਇਸੇ ਹੀ ਤਰ੍ਹਾਂ ਆਪ ਜੀ ਦੇ ਫਿਰ ਸਨਮੁਖ ਹੋਣ ਦੀ ਕੋਸ਼ਿਸ਼ ਕਰਾਂਗੇ। ਗਲਤੀ ਭੁੱਲ ਚੁੱਕ ਮਾਫ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।